ਕੀ ਹਾਲ ਚਾਲ ਹੈ ਜੀ ਸਾਰਿਆਂ ਦਾ? ਕਰਤਾ ਜੀ ਪਾਣੀ ਬੰਦ ਆ ਜੀਰੀ ਦਾ ਵੀ ਆਪਾਂ। ਚਾਲੀ ਬਿਆਲੀ ਦਿਨ ਦੀ ਹੋ ਗਈ ਅੱਜ। ਬਾਕੀ ਦੇਖੋ ਵੀ ਕਿੱਦਾਂ ਦੀ ਖੜੀ ਆ। ਤੇ ਹੁਣ ਹੇਠੋਂ ਸੁੱਕੇ ਤੋਂ ਬਾਅਦ ਫੇਰ ਸਪਰੇਅ ਕਰਾ ਕੇ ਫਿਰ ਪਾਣੀ ਲਾਵਾਂਗੇ। ਹਲੇ ਲੰਘ ਜਾਣੇ ਨੇ ਪੰਜ ਸੱਤ ਦਿਨ। ਤੇ ਪਰਲੀ ਮੋਟਰ ਤੇ ਵੀ ਜਾ ਕੇ ਆਉਣੇ ਆ, ਦੇਖਦੇ ਆ ਵੀ ਜੀਰੀ ਕਿੰਨੀ ਕੁ ਗਭੋਲੇ ਆਈ ਆ, ਫਿਰ ਉਹ ਹਿਸਾਬ ਨਾਲ ਸਪਰੇਅ ਕਰਾਈਏ ਉੱਥੇ ਵੀ ਗਾਹਾਂ ਵਾਲੀ ਮੋਟਰ ਤੇ। ਮੋਟਰ ਆ ਬੰਦ ਆ ਆਪਣੀ, ਤੇ ਸਪਰੇਅ ਕਰਾਤੀ ਤੀ ਆਪਾਂ ਆਲੇ ਦੁਆਲੇ ਸਾਰੀਆਂ ਵੱਟਾਂ ਤੇ। ਜਿੰਨੇ ਵੀ ਆ ਕੱਖ ਕੁੱਖ ਵਢਾਏ ਤੀ ਹੁਣ ਹੋਣਗੇ ਨਹੀਂ। ਤੇ ਜਿਹੜੀਆਂ ਵਿਚਾਲਲੀਆਂ ਵੱਟਾਂ ਨੇ ਕੱਚੀਆਂ ਆਪਣੀਆਂ, ਉਹਨਾਂ ਤੇ ਵੀ ਕਰਵਾਤੀ। ਬਾਕੀ ਉਹ ਪਰਲਾ ਖੇਤ ਤਾਂ ਕਾਫੀ ਦਿਨ ਹੋ ਗਏ ਉਹਨੂੰ ਪਾਣੀ ਲਾਇਆ ਨਹੀਂ, ਉਹ ਤਾਂ ਸੁੱਕਿਆ ਹੋਇਆ ਹੀ ਆ। ਤੇ ਉਹਨੂੰ ਪਾਣੀ ਲਾ ਦਾਂਗੇ ਦੋ ਜਾਂ ਤਿੰਨ ਦਿਨ ਤੱਕ, ਜਿਵੇਂ ਵੀ ਹੋਊਗਾ। ਹੁਣ ਚੱਲਦੇ ਆਂ ਦੂਈ ਮੋਟਰ ਤੇ। ਚੱਲਦਾ ਹੀ ਜੀਰੀ ਨੂੰ ਪਾਣੀ ਪਿੰਡ ਵਾਲੀ ਮੋਟਰ ਤੇ। ਇੱਧਰਲੀ ਲਾਈਨ ਆਪਣੀ ਭਰ ਗਈ ਤੇ ਬਾਕੀ ਜੀਰੀ ਨਿਸਰ ਆਈ ਸਾਰੀ, ਉਹ ਦੇਖੋ ਕੱਢਣ ਲੱਗ ਗਈ ਛਿੱਟਾ। ਦੋ ਦਿਨ ਚ ਇਹਨੇ ਸਾਰਾ ਖੇਤ ਭਰਿਆ ਆਉਣਾ ਆਪਣਾ। ਹੁਣ ਇੱਧਰਲੀ ਲਾਈਨ ਨੂੰ ਪੈ ਰਿਹਾ ਪਾਣੀ, ਤੇ ਉਧਰੋਂ ਵੀ ਉਹ ਦੂਈ ਮੋਟਰ ਭਰ ਕੇ ਲੈ ਕੇ ਆਉਂਦੀ ਆ, ਉਹ ਚੱਲਦੀ ਆ ਸਾਹਮਣੇ, ਉਹ ਉਧਰਲੇ ਪਾਸਿਓਂ ਭਰਦੀ ਆ। ਉਧਰੋਂ ਵੀ ਦੋ ਕਿਆਰੇ ਭਰ ਗਏ। ਤੇ ਮਾਜਰੀ ਆਪਣਾ ਪਾਣੀ ਸੁਕਾਇਆ ਹੀ ਹੋਇਆ, ਭਾਦਲੇ ਵੀ ਚੱਲਦੀ ਆ ਹਲੇ ਮੋਟਰ। ਉੱਥੇ ਹਲੇ ਦਸ ਬਾਰਾਂ ਦਿਨ ਪਊਗਾ ਜੀਰੀ 'ਚ ਪਾਣੀ, ਫੇਰ ਉੱਥੇ ਪਾਣੀ ਸੁਕਾਵਾਂਗੇ। ਤੇ ਹਲੇ ਇੱਕ ਯੂਰੀਆ ਵੀ ਰਹਿੰਦਾ ਪਾਉਣ ਤੋਂ। ਬਾਕੀ ਜੀਰੀ ਸਾਫ਼ ਆ, ਕੋਈ ਸ਼ਿਕਾਇਤ ਨਹੀਂ ਬਿਮਾਰੀ ਦੀ, ਨਾ ਗੋਭ ਦੀ ਸੁੰਡੀ ਦੀ, ਨਾ ਕੋਈ ਤੇਲੇ ਦੀ, ਤੇ ਵਧੀਆ ਖੜੀ ਆ ਪੂਰੀ। ਇੱਧਰਲੇ ਕਿਆਰੇ ਵੀ ਵਧੀਆ ਨਿਸਰੇ ਹੋਏ ਨੇ। ਵਿੱਚ ਵਿੱਚ ਛਿੱਟੇ 'ਚ ਪ੍ਰੋਬਲਮ ਹੈਗੀ ਆ, ਜਿਵੇਂ ਆਹ ਦੇਖੋ ਦਾਣਾ ਕਾਲਾ ਹੋਇਆ ਹੋਇਆ, ਇਹਨੇ ਫੋਕ ਬਣ ਜਾਣੀ ਆ। ਇਹ ਜਦੋਂ ਗੋਬ 'ਚੋਂ ਨਿਕਲਦਾ ਏ, ਜਦੋਂ ਹੋ ਜਾਂਦਾ ਇਹ ਕਾਲਾ ਦਾਣਾ।
ਬਾਕੀ ਮੌਸਮ ਵੀ ਠੀਕ ਆ, ਪਛਵਾ ਚੱਲ ਰਹੀ ਆ ਤੇ ਮੀਂਹ ਮੂੰਹ ਦੀ ਕੋਈ ਸੰਭਾਵਨਾ ਨਹੀਂ। ਹੁਣ ਤਾਂ ਮੀਂਹ ਪਵੇ ਵੀ ਨਾ ਤਾਂ ਵੀ ਵਧੀਆ ਗੱਲ ਆ, ਜੀਰੀਆਂ ਨਿਸਰ ਰਹੀਆਂ ਨੇ, ਮੀਂਹ ਦਾ ਨੁਕਸਾਨ ਆ। ਹੁਣ ਜਿਹੜਾ ਬੂਰ ਆਇਆ ਹੋਇਆ ਜੀਰੀ ਨੂੰ, ਛਿੱਟਿਆਂ ਨੂੰ ਸਾਰਾ ਝੜ ਜਾਣਾ ਜੇ ਮੰਨ ਲਓ ਹਵਾ ਝਾਂਜਾ ਜਿਹਾ ਚੱਲ ਗਿਆ। ਜਦੋਂ ਜੀਰੀ ਨਸਾਰੇ ਤੇ ਹੁੰਦੀ ਹੈ, ਇਹਦੇ ਵਿੱਚ ਪਾਣੀ ਖੜਾ ਕੇ ਰੱਖੋ, ਜ਼ਰੂਰੀ ਆ ਪਾਣੀ ਖੜਾਉਣਾ। ਜਿਵੇਂ ਆਹ ਦੇਖੋ ਖੜਾ ਹੈ ਆਪਣਾ, ਤੇ ਜਾਨੂੰ ਇਹਨੇ ਸੁੱਕਣਾ ਹੈ, ਜਾਨੂੰ ਆਪਣਾ ਦੁਬਾਰਾ ਮੁੜ ਕੇ ਫੇਰ ਲੱਗ ਜਾਣਾ ਇਹੀ ਕਿਆਰਿਆਂ ਨੂੰ। ਤੇ ਅੱਜ ਨਾਲੇ ਗੱਡੀ ਭਰਾ ਕੇ ਲੈ ਕੇ ਆਇਆ, ਤਾਰਾ ਫੀਡ ਵਾਲਿਆਂ ਦੇ ਛੱਡ ਕੇ ਆਏ ਆ, ਉੱਥੋਂ ਭਰਨੀ ਆ ਫੀਡ। ਤੇ ਮਰੇਲਕੋਟਲੇ ਕੋਲ ਕੁੱਪ ਪਿੰਡ ਆ, ਉੱਥੇ ਲੱਗੀ ਆ ਫੈਕਟਰੀ ਤਾਰਾ ਫੀਡ ਵਾਲਿਆਂ ਦੀ, ਉੱਥੇ ਛੱਡ ਕੇ ਆਏ ਆ। ਤੇ ਉਹ ਵੀਡੀਓ ਵਿੱਚ ਐਡ ਕਰਦਾ, ਜ਼ਰੂਰ ਦੇਖਿਓ। ਲਓ ਜੀ, ਕੁੱਪ ਪਹੁੰਚ ਗਏ ਆਪਾਂ, ਹੁਣ ਚੱਲਦੇ ਆਂ ਤਾਰਾ ਫੀਡ ਵਾਲਿਆਂ ਦੇ ਫੈਕਟਰੀ 'ਚ ਤੇ ਉੱਥੋਂ ਕਰਾਉਣੇ ਆ ਗੱਡੀ ਲੋਡ।
ਲਾਸ਼ ਨਾ ਕੱਢਿਓ, ਠੀਕ ਆ? ਲਾਸ਼ ਹਾਂ ਹਾਂ, ਇੱਕ ਵੀ ਇੱਕ ਵੀ ਟਿੱਕ ਨਾ ਕੱਢ, ਇੱਕ ਵੀ ਨਾ ਕੱਢ ਜੇ ਗੱਟਾ ਲੈ ਕਹਿ ਕੇ ਲੈ
ਖਾਣ ਨੂੰ ਲਿਆਏ ਪਨੀਰ ਦੇ ਪਕੌੜੇ ਕਿਲੋ ਤੇ ਦੋ ਲੀਟਰ ਫੈਂਟਾ। ਤੇ ਬਾਕੀ ਗੱਡੀ ਦਾ ਕੰਮ ਕਰਾਇਆ ਦੀ ਆਪਾਂ ਖੰਨੇ,
ਬਾਈ ਦਾ ਧਿਆਨ ਰੱਖਿਓ, ਗੱਡੀ ਮੈਂ ਚੱਕ ਲੱਗ ਜਾਣਾ ਉਹਦੇ ਤੋਂ ਬਾਅਦ।
ਉਹਦੀ ਟਰਾਈ ਜੀ ਲੈਣੀ ਦੀ, ਉਹਦੇ ਕਰਕੇ ਆਪਾਂ ਆ ਗਏ ਦੀ ਨਾਲ।
ਕਿੱਥੋਂ ਕੁ ਮੁੜਦਾ
ਤੇ ਉਰੇ ਮੋਟਰਸਾਈਕਲ ਖੜਾ ਆਪਣਾ, ਮੋਟਰਸਾਈਕਲ ਲੈ ਜਾਂਗੇ ਪਿੰਡ ਨੂੰ।
ਆ ਲੈ ਓਏ। ਆ ਲਾਉਂਦਾ ਪਲੇਟਫਾਰਮ ਆ, ਬੈਂਪਰ ਲਾਉਂਦਾ, ਪਲੇਟਫਾਰਮ ਲਾਉਂਦਾ
ਉਰੇ ਇੱਕ ਬਾਈ ਲਾਉਂਦਾ ਟਰੈਕਟਰਾਂ ਦੇ ਪਲੇਟਫਾਰਮ, ਕਿਸੇ ਵੀ ਟਰੈਕਟਰ ਦੇ ਲਵਾਉਣੇ ਹੋਣ ਜਾਂ ਬੈਂਫਰ ਆਦਾ ਜੰਡੂ ਵਾਲਾ।
ਤੇ ਬੰਪਰ ਆ ਆ ਆ ਦੇ ਆ ਦੇ ਕਿੰਨਾ ਮਸ਼ਹੂਰ ਆ।
ਆਹ ਖੜੇ ਨੇ ਇਹ ਟਰੈਕਟਰ
ਠੀਕ ਆ। ਕੁੱਤਿਆਂ ਦਾ ਡਾਕਟਰ ਵੀ ਮਾਹਿਰ ਆ ਉਰੇ, ਕੁੱਤਿਆਂ ਦਾ ਡਾਕਟਰ ਉਹ ਵੀ ਮਾਹਿਰ।
ਹੈਂ, ਕੁੱਤਿਆਂ ਦਾ ਡਾਕਟਰ ਵੀ ਆ ਉਰੇ ਮਾਹਰ ਹੈ। ਕਿੱਥੇ ਗਿਆ ਬਾਈ?
ਪਿੱਛੇ ਲੰਘ ਗਿਆ ਉਹਦਾ। ਆ ਕਿਹੜਾ ਪਿੰਡ ਆ ਬਾਈ ਤੇਰਾ? ਧੂਰੀ ਵਾਲਿਆ,
ਇਹ ਹੈਗਾ ਪੱਪਾ ਇਹ ਜੀ।
ਤੇਰਾ ਪਿੰਡ ਕਿਹੜਾ?
ਮੇਰਾ ਤਾਂ ਹੱਥ ਨਾ ਹੂੰ
ਹਸਨ ਹਸਨ
ਹਸਨੇ ਦਾ
ਹੱਥ ਹੱਥ ਨੂੰ ਪੂਰਾ ਮੋੜਨਾ ਆਪਾਂ ਨੂੰ।
ਕਿੱਥੇ ਫੀਡ ਫੈਕਟਰੀ?
ਉਹ ਸਿੱਧਾ ਚੱਲ ਕੇ
ਕੱਟ ਹੈਗਾ ਪੋਤੇ ਅੱਗੇ ਹੈ ਆਏ ਤੋਂ ਅਗਲਾ ਕੱਟ ਆਹੀ ਫੇਰ ਉਹ ਕਹੀ ਜਾਂਦਾ ਤੂੰ ਤੂੰ ਆਏ ਤਾਂ ਹੱਥ ਤੇਰਾ ਮਰੇਲਕੋਟ ਲੈ ਕੇ ਨਹੀਂ ਤੂੰ
ਉਹ ਦੇ ਕੱਟ ਹੈਗਾ ਹੈਗਾ ਕੱਟ। ਨਾ ਨਾ, ਆਹੀ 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 ਆ ਉਰੋਂ ਕਹਿ ਆਏ ਮੁੜਨਾ। ਚਲੋ ਠੀਕ ਆ, ਚੱਲੋ ਨਾ।
ਉਹੀ ਸਾਲੇ।
ਆਓ।
ਲੋ ਪਹੁੰਚ ਗਏ, ਦਿਖਾਉਣੇ ਆ ਫੈਕਟਰੀ। ਚੱਲਦਾ ਹੀ ਰੇਹ ਦਾ ਕੰਮਕਾਰ ਪਿੰਡ ਵਾਲੀ ਮੋਟਰ ਤੇ। ਤੇ ਰੇਹ ਦੇ ਵਿੱਚ ਪਾਇਆ ਆਪਾਂ ਟਰੈਕਟਰ ਬ੍ਰਾਂਡ ਦਾ ਮਿਸ਼ਨ,
ਵਧੀਆ ਮੈਂ ਫੜਾ ਦੇ ਕਾਰਡ ਜੇ ਉਹਦੇ ਨਾਲ ਦਾ।
ਬਾਈ ਬਾਜੀਰਾਓ ਸੰਗਮ ਹੱਥਾਂ ਮਾਲਾ ਬਾਜੀ ਸਟਕਲੀ।
ਮਿਸ਼ਨ ਪਾਇਆ ਮਿਸ਼ਨ। ਦੋ ਬੰਦੇ ਲਾਏ ਹੋਏ ਨੇ, ਇੱਕ ਆ ਆ ਰਿਹਾ ਪਾ ਕੇ ਉਧਰੋਂ।
ਉਹ ਜੱਗਾ ਉਹਦਾ ਸਾਡੇ ਮਲਕੀਤੋਂ ਤਾਈ ਦਾ ਮੁੰਡਾ ਜੱਗਾ ਦੇਖ ਉਹਦੇ ਮਲਕੀਤੋਂ ਤਾਈ ਦਾ ਸਾਹਮ ਤੇਰਾ ਮੁੰਡਾ ਜੱਗਾ ਹੁੰਦਾ ਸਾਹਮ ਤੇਰਾ।
Hello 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 hello.
Hello hello ਉਦਣ ਕਰਦੇ ਸਾਲਾ ਜਿੱਦਣ ਫੋਨ ਲੈ ਕੇ ਨਹੀਂ ਚੱਕ ਕੇ ਉਦਣ ਦਾ ਸਾਲਾ ਉੱਠਿਆ ਨਹੀਂ ਗਿਆ ਉਦੋਂ।
ਨਹੀਂ, ਇਹ ਕਿੰਨੇ ਚ ਦਾਣਾ ਦਾਣਾ ਮੁਰਾਇਆ? ਥੈਲੇ ਦਾ ਕਿੱਲਾ, ਦੋ ਥੈਲਿਆਂ ਦਾ।
ਨਾ ਡੇਢ ਦਸ ਆਪਣੇ ਤੀਹ ਕੁ ਕਿਲੋ ਪਾਇਆ, ਦੋ ਥੱਲੇ ਦਾ ਇੱਕ ਕਿੱਲਾ।
ਮੰਨ ਲਾ ਆਹੀ ਪਾਈ ਆ, ਪਤਾ ਨੇ ਪਾਈ ਆ ਇੱਕ ਤਰ੍ਹਾਂ ਦੀ ਰੇਹ ਦਾ ਕਖਾਣਾ ਜਿਹਾ ਹੀ ਆ।
ਇੱਕ ਖਾਣਾ ਸਿੱਟਣ ਆ ਦੋ ਥੱਲੇ ਤਿੰਨ ਕੀ ਆਪਣੇ ਚਾਰ ਕਿੱਲੇ ਦੇ ਪਾਤੇ।
ਇਹਨੂੰ ਕੇਰਾਂ ਖਾਲ ਵਢਾ ਦੇ।
ਖਾਲ ਬਣਾਉਣੇ ਆ, ਉਹਦੇ ਬੰਦੇ ਲੱਗੇ ਹੋਏ ਇੱਧਰ ਲੱਗਿਆ ਹੋਇਆ, ਇਹਦੀ ਭਾਬੀ ਵੀ ਲੱਗੀ ਹੋਈ ਆ।
ਅਸਲਾਣੇ ਵਾਲਿਆਂ ਦਾ ਹੁਣ ਫੇਰ ਫੋਨ ਆਉਂਦਾ, ਕੀ ਕਹਿਣਾ? ਸਬਸਕ੍ਰਾਈਬ ਕਰੋ। ਫਿਰ ਮੈਂ ਕਿਹਾ ਫਿਰ ਤਾਂ ਤੁਹਾਨੂੰ ਡਾਲਰ ਬਣਨਗੇ।
ਆਪਣੇ ਪਿੰਡ ਦਾ ਬਹੁਤ ਬਲੋਕਰ ਉੱਠ ਖੜੇ ਨਵੇਂ।
ਉਹਦੇ ਤੇ ਇੱਟ ਚੱਕੀ ਤੋਂ ਬਲੌਕਰ ਨਿਕਲਦਾ ਕੁੜੀ ਚੋਦਾ।
ਹੋਰ
ਸਹੀ ਗੱਲ ਆ,
ਹਾਂ,
ਹਰੇਕੇ ਕਹਿੰਦਾ ਮੇਰਾ ਚੈਨਲ ਸਬਸਕ੍ਰਾਈਬ ਕਰੋ। ਮੈਂ ਬਸ ਫੇਰ ਤਾਂ ਤੁਹਾਡੇ ਜੋਗੇ ਹੀ ਹੋ।
ਇਹ ਤਾਂ ਤੁਹਾਡੇ ਜੋਗੀ ਹੀ ਆ। ਆ ਮਦਨੀ ਬਣਾਉਂਦਾ, ਅੱਜ ਤੱਕ ਨਹੀਂ ਦੇਖਿਆ ਮੈਂ, ਚੌਵੀ ਘੰਟੇ ਨਾਲ ਰਹਿਣਾ ਇਹਦਾ।
ਉਹ ਪਿੰਡ ਦਾ ਬੰਦਾ ਹੀ ਦੇਖਦਾ ਹੁੰਦਾ, ਬਾਹਰਲੀ ਦੇਖਦੇ ਹੁੰਦੇ ਨੇ।
ਮੈਂ ਕਿਹੜਾ ਦੇਖਦਾ, ਮੈਂ ਕਿਹੜਾ ਦੇਖਦਾ, ਮੈਂ ਕਿਹੜਾ ਦੇਖਦਾ ਹੁੰਦਾ? ਮੈਂ ਤਾਂ ਕੋਈ ਟਰਾਲੀ ਟਰੂਲੀ ਫਸੀ ਹੋਈ ਵਾਲੀ ਦੇਖ ਲੈਂਦਾ ਹੁੰਦਾ।
ਆਪਾਂ ਤਾਂ ਜਾਣਕਾਰੀ ਦਿੰਦੇ ਆ ਫਸਲਾਂ ਦੀ।
ਅੱਛਾ, ਰਾਤ ਨੂੰ ਨੌ ਵਜੇ ਤੋਂ ਬਾਅਦ ਵਾਲੀ ਦਿਆ ਕਰੋ।
ਹੂੰ।
ਮਿੱਲਾਂ ਦਾ ਧੂੰਆਂ ਸਾਡੇ ਬਹੁਤ ਆ ਜੀ, ਦੇਖੋ ਕਿਵੇਂ ਗਿਰਦਾ ਆ ਕੇ ਜੀਰੀ ਤੇ,
ਇਹ ਸਾ ਉਹ ਪੈ ਰਹੀ ਹੈ ਧੁੰਦ।
ਚਾਰੇ ਪਾਸੇ ਧੂੰਆਂ ਹੀ ਧੂੰਆਂ ਹੈ।
ਇਹਨਾਂ ਦੇ ਦਰਖਤ ਲਾਏ ਹੋਏ ਨੇ ਨਾ ਖਾਣਾ ਖੁਣਾ ਵਾਲਿਆਂ ਨੇ ਕਿ ਕੋਈ ਹੋਰ ਹੋਗਾ?
ਹਾਂ
ਦੇਖੋ ਫੈਕਟਰੀਆਂ ਨੇ ਆਲੇ ਦੁਆਲੇ ਸਾਰੀਆਂ ਹੀ।
ਭਈਆ ਮੈਂ ਕਹਾਂ
ਜੱਗੀ ਕਹਿੰਦਾ ਮੇਰੀ
ਕਹਿ।
ਪੰਜ ਚਾਰ ਸਾਲ ਨੂੰ ਪਿੰਡ ਨੂੰ ਲੱਗ ਜਾਣੀ।
ਜ਼ਮੀਨ ਲਵਾ ਦੇ, ਘਰ ਵਾਲੀ ਨਾਲ ਲੜ ਕੇ ਕਹਿੰਦਾ ਮੈਂ ਜ਼ਮੀਨ ਵੇਚਣੀ।
ਇੱਕ ਆਹ ਸਾਹਮਣੇ ਫੈਕਟਰੀ, ਉਹ ਸਾਹਮਣੇ ਪਿੰਡ ਆ ਗਿਆ।
ਮੈਂ ਪਤਾ ਮੈਂ ਹੁਣੇ ਸੌਦਾ ਕਰਾਉਣਾ।